ਸ਼੍ਰੀ ਮੁਕਤਸਰ ਸਾਹਿਬ ਨਗਰ ਕੌਂਸਲ ਦੇ ਵਾਰਡ ਨੰਬਰ 10 ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਵੀਡੀਓ 'ਚ ਵਾਰਡ ਨੰਬਰ 10 ਦੇ ਕਾਂਗਰਸੀ ਉਮੀਦਵਾਰ ਮਨੀਸ਼ ਕੁਮਾਰ ਦੇ ਪ੍ਰਚਾਰ ਵਾਲੇ ਰਿਕਸ਼ੇ ਤੇ ਰੱਖ ਕੇ ਕਥਿਤ ਸਮਰਥਕ ਘਰ ਘਰ ਡਿਨਰ ਸੈੱਟ ਦੇ ਰਹੇ ਨੇ। ਇਸ ਸੰਬੰਧੀ ਸੀਸੀਟੀਵੀ ਵੀ ਫੁਟੇਜ ਸਾਹਮਣੇ ਆਈਆਂ ਨੇ। ਡਿਨਰ ਸੈੱਟ ਤੇ ਆਸਰਾ ਫਾਊਂਡੇਸ਼ਨ ਲਿਖਿਆ ਹੋਇਆ ਹੈ, ਜਿਸ ਨੂੰ ਕਾਂਗਰਸੀ ਵਿਧਾਇਕ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਚਲਾ ਰਹੇ ਨੇ ਅਤੇ ਇਸ ਡਿਨਰ ਸੈੱਟ ਦੇ ਡੱਬੇ ਤੇ ਰਾਜਾ ਵੜਿੰਗ ਅਤੇ ਅੰਮ੍ਰਿਤਾ ਵੜਿੰਗ ਦੀ ਫੋਟੋ ਵੀ ਲੱਗੀ ਹੋਈ ਹੈ। ਸੀਸੀਟੀਵੀ ਫੁਟੇਜ ਸੀਨੀਅਰ ਕਾਂਗਰਸੀ ਡਿਨਰ ਸੈੱਟ ਵੰਡਦੇ ਨਜ਼ਰ ਆ ਰਹੇ ਨੇ। ਅਕਾਲੀ ਉਮੀਦਵਾਰ ਬਲਵਿੰਦਰ ਸਿੰਘ ਬਿੰਦੇ ਨੇ ਕਿਹਾ ਹੈ ਕਿ ਚੋਣ ਕਮਿਸ਼ਨ ਇੱਕ ਪਾਸੇ ਧਿਆਨ ਦੇਵੇ। ਕਾਂਗਰਸੀ ਸਮਰਥਕਾਂ ਵੱਲੋਂ ਵੰਡੇ ਡਿਨਰ ਸੈੱਟ ਨੂੰ ਚੌਂਕ 'ਚ ਰੱਖ ਕੇ ਤੋੜਨ ਦੀ ਵੀਡੀਓ ਵੀ ਵਾਇਰਲ ਹੋਈ ਹੈ।
ਸਾਡਾ ਕੱਲ ਜਲਸਾ ਸੀ ਸਾਡੇ ਮਹੱਲੇ ਦੇ ਵਿੱਚ। ਸਾਡੇ ਮਹੱਲੇ ਦੇ ਵਿੱਚ ਜੋ ਜਲਸਾ ਸੀ ਸਾਡਾ, ਉਹਦੇ 'ਚ ਬਹੁਤ ਜ਼ਿਆਦਾ ਭਾਰੀ ਰਸ਼ ਸੀ। ਲੋਕਾਂ ਦਾ ਵਿਰੋਧ ਸੀ, ਕਾਂਗਰਸ ਪਾਰਟੀ ਨੇ ਜੋ ਕੁਝ ਕੀਤਾ ਨਹੀਂ ਤੇ ਇਸ ਕਰਕੇ ਲੋਕਾਂ ਦਾ ਵਿਰੋਧ ਸੀ। ਉਹਦੇ 'ਚ ਸਾਡਾ ਬਹੁਤ ਭਾਰੀ ਇਕੱਠ ਸੀ। ਸਾਡਾ ਇਕੱਠ ਵੇਖ ਕੇ ਕਾਂਗਰਸ ਦਾ ਉਮੀਦਵਾਰ ਜੋ ਮਨੀਸ਼ ਜੀ ਗੁਪਤਾ, ਜੋ ਕਾਂਗਰਸ ਪਾਰਟੀ ਦਾ ਉਮੀਦਵਾਰ ਹੈ, ਉਹ ਬੁਖਲਾਹਟ 'ਚ ਆ ਗਿਆ। ਬੁਖਲਾਹਟ 'ਚ ਆ ਕੇ ਅੱਜ ਇਹਨਾਂ ਨੇ ਰਾਤ ਹੀ ਅਨਾਉਂਸ ਕੀਤਾ ਸੀ ਵੀ ਤੁਸੀਂ ਮਨੀਸ਼ ਨੂੰ ਜਿਤਾ ਦਿਓ। ਸਾਡੇ ਜਿਹੜਾ ਉਹ ਗਿੱਦੜਬਾਹਾ ਦਾ ਐਮਐਲਏ ਆ, ਉਹਨੇ ਕਿਹਾ ਸੀ ਰਾਤ ਵੀ ਇਹਨੂੰ ਜਿਤਾ ਦਿਓ ਤੇ ਇਹ ਤੁਹਾਨੂੰ ਫ੍ਰੀ ਸਮਾਨ ਦੇਊਗਾ। ਔਰ ਅੱਜ ਉਹਨੇ ਇਹ ਕੀਤਾ ਵੀ ਰਸ਼ਕੇ ਭਰ ਭਰ ਕੇ ਸਾਡੇ ਵਾਰਡ ਨੰਬਰ 10 ਦੇ ਵਿੱਚ ਵੰਡਣੇ ਸ਼ੁਰੂ ਕਰ ਦਿੱਤੇ। ਜੋ ਡਿਨਰ ਸੈੱਟ ਹੈ ਜਿਹੜਾ 5000 ਰੁਪਏ ਦਾ ਹੈ ਘੱਟੋ ਘੱਟ, ਤੇ ਉਹ ਇਹ ਕਹਿੰਦਾ ਸੀ ਮੈਂ 1000 ਜੋ ਉਹ ਵੰਡਣਾ ਹੈ, 1000 1200 ਵੰਡਣਾ ਹੈ ਤੇ ਉਹਦਾ 5000 ਰੁਪਏ ਰੇਟ ਹੈ।
ਡਿਨਰ ਸੈੱਟ ਦੇ ਉੱਤੇ ਕਿਸੇ ਦੀ ਫੋਟੋ ਜਾਂ ਕੁਛ?
ਹਾਂਜੀ। ਡਿਨਰ ਸੈੱਟ ਤੇ ਰਾਜਾ ਵੜਿੰਗ ਜੋ ਐਮਐਲਏ ਹੈ ਗਿੱਦੜਬਾਹਾ ਤੋਂ, ਜਿਹੜੇ ਜੋ ਬੜੇ ਚਰਚਾ ਦੇ ਵਿੱਚ ਹਰ ਮਸਲੇ ਤੇ ਰਹਿੰਦਾ ਹੈ, ਔਰ ਉਹਦੇ ਸਾਲੇ ਜੋ ਸਾਡੇ ਆਪਣਾ ਵਾਰਡ ਦੇ ਵਿੱਚ ਬਹੁਤ ਦਖਲਅੰਦਾਜ਼ੀ ਕਰਦੇ ਆ ਔਰ ਅਸੀਂ ਗੁੰਡਾਗਰਦੀ ਕਰਦੇ ਆ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ News.